ਮੇਰੀ ਇਹ ਹੱਥ ਜੋੜ ਕੇ ਤੁਹਾਡੇ ਚਰਨ 'ਚ ਬੇਨਤੀ ਹੈ, ਮਰ ਤਾਂ ਜਾਣਾ, ਬਚਣਾ ਤੁਸੀਂ ਹੈ ਨਹੀਂ, ਜੋ ਮਰਜ਼ੀ ਜ਼ੋਰ ਲਾ ਲਓ ਤੁਸੀਂ ਹੁਣ ਬਚਣਾ ਨਹੀਂ। ਇਹ ਸਿਸਟਮ ਹੈ ਤੇ ਅੱਗੇ ਜਾਣਾ ਹੈ। ਇਹ ਗੱਲ ਪੱਕੀ ਦਿਮਾਗ 'ਚ ਬਿਠਾ ਲਓ, ਝੂਠ ਨਾ ਬੋਲੋ, ਠੱਗੀ ਨਾ ਮਾਰੋ, ਦੂਜੇ ਦਾ ਬੁਰਾ ਨਾ ਕਰੋ, ਜੇ ਕਰ ਸਕਦੇ ਭਲਾ ਕਰੋ। ਤੁਸੀਂ ਲੋਕ ਆ ਜਿਹੜੇ ਕਹਿੰਦੇ ਸੀ ਨਾਨਕ ਨਾਮ ਚੜ੍ਹਦੀ ਕਲਾ, ਤੁਹਾਡੇ ਮੁਲਾਜ਼ਮ ਤੁਹਾਨੂੰ ਖਾਣ ਡੇ ਨੇ, ਉਲਟੀ ਬਾੜ ਖੇਤ ਕੋ ਖਾਈ। ਤੁਹਾਡੇ ਮੁਲਾਜ਼ਮ ਤੁਹਾਨੂੰ ਮਾਰਦੇ ਨੇ। ਪੈਂਤੀ ਹਜ਼ਾਰ ਖਾਲੜੇ ਦੇ ਟਾਈਮ ਜਿਹੜਾ ਮੁੰਡਾ ਮਾਰਿਆ, ਉਹ ਕਿਹਨਾਂ ਮਾਰਿਆ? ਉਹ ਸੀਆਰਪੀ ਨੇ ਮਾਰਿਆ ਕਿ ਬੀਐਸਐਫ ਨੇ ਮਾਰਿਆ ਕਿ ਭਾਰਤ ਦੀ ਫੌਜ ਨੇ ਮਾਰਿਆ? ਜਿਹੜਾ ਬਾਅਦ ਚ ਫੜ ਫੜ ਕੇ ਨਹੀਂ ਉੱਨੀ ਸੌ ਚੁਰਾਸੀ, ਅੱਜ ਜਿਹੜਾ ਚੌਥਾ ਦਿਨ ਹੈ ਉੱਨੀ ਸੌ ਚੁਰਾਸੀ ਦਾ, ਤੁਹਾਡਾ ਤਿੰਨ ਘੱਲੂਘਾਰੇ ਤੁਹਾਡੇ ਕੋਲ ਹੋਏ। ਇੱਕ ਘੱਲੂਘਾਰਾ ਤੁਹਾਡੇ ਕਾਹਨੂੰਵਾਨ ਦੇ ਛੰਭ 'ਚ ਹੋਇਆ, ਜਿੱਥੇ ਤੁਹਾਡੇ ਤੇਰਾਂ ਹਜ਼ਾਰ ਸਿੰਘ ਸ਼ਹੀਦ ਹੋਏ। ਇੱਕ ਵੱਡਾ ਘੱਲੂਘਾਰਾ ਤੁਹਾਡਾ, ਤੁਹਾਨੂੰ ਤਾਂ ਪਤਾ ਹੀ ਨਹੀਂ, ਤੁਹਾਨੂੰ ਤਾਂ ਸਿੰਗਰਾਂ ਦੇ ਗਾਣਿਆਂ ਦਾ ਪਤਾ। ਹਜੇ ਕਿ ਤੁਸੀਂ ਇੱਕ ਅਰਦਾਸ ਬਣਾਈ ਸੀ, ਜਿਹੜੀ ਅਰਦਾਸ ਰੋਜ਼ ਅਸੀਂ ਪਿਛੋਕੜ ਫੋਲਦੇ ਸੀ, ਜਿਨੀ ਨਾਮ ਜਪਿਆ, ਵੰਡ ਛਕਿਆ, ਧਰਮ ਹਿੱਤ ਸੀਸ ਦਿੱਤੇ, ਦੇਗ ਚਲਾਈ, ਤੇਗ ਵਾਹੀ, ਚਰਖੜੀਆਂ ਤੇ ਚੜੇ। ਹੁਣ ਮੈਨੂੰ ਦੱਸੇ ਨਿਰੰਕਾਰੀਆ ਕਿਹੜੀ ਅਰਦਾਸ ਕਰਦਾ, ਕਿਹਦੇ ਅੱਗੇ ਕਰਦਾ ਉਹ?